ਤੇ ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਬਹੁਤ ਹੀ ਇਤਿਹਾਸਕ ਸਥਾਨ ਦੇ ਉੱਪਰ, ਤੇ ਜੋ ਕਿ ਆਪਣੇ ਗੁਰੂਆਂ ਦੇ ਨਾਲ ਸੰਬੰਧਿਤ ਆ ਸਿੱਖ ਜਗਤ ਦੇ ਵਿੱਚ ਆਪਣੇ। ਤਾਂ ਜਿਸ ਤੇ ਆਪਾਂ ਪਹੁੰਚੇ ਹਾਂ, ਤੁਹਾਨੂੰ ਪਤਾ ਹੈ Sultanpur Lodhi ਪਹੁੰਚੇ ਹਾਂ, ਤੇ ਜਿੱਥੇ ਬੇਬੇ ਨਾਨਕੀ ਜੀ ਦਾ ਜੋ ਅਸਥਾਨ ਅਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਅੱਜ ਆਪਾਂ ਉੱਥੇ ਆਏ ਹਾਂ। ਤੇ ਤੁਹਾਨੂੰ ਅੱਜ ਸਾਰੇ ਬੇਬੇ ਨਾਨਕੀ ਜੀ ਜੋ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ ਤੇ ਇਤਿਹਾਸ ਬਾਰੇ ਵੀ ਦੱਸਾਂਗੇ ਕਿ ਇਹ ਇੱਥੋਂ ਜੋ ਗੁਰਦੁਆਰਾ ਸਾਹਿਬ ਆ, ਮਤਲਬ ਇਹ ਕਿਵੇਂ ਬਣਿਆ ਇੱਥੇ ਤੇ ਉਹਨਾਂ ਦਾ ਮਤਲਬ ਕਿਵੇਂ ਇੱਥੇ ਨਾਮ ਪਿਆ। ਤੇ ਸਭ ਤੋਂ ਪਹਿਲਾਂ ਅਗਰ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਬੇਬੇ ਨਾਨਕੀ ਜੀ ਜੋ ਸੀ, ਤੇ ਉਹ ਨਾ ਜੋ ਉਹਨਾਂ ਦੇ ਇੱਥੇ ਸੁਲਤਾਨਪੁਰ ਵਿਆਹੇ ਹੋਏ ਸਨ, ਜੋ ਉਹਨਾਂ ਦੇ ਜੈ ਰਾਮ ਜੀ ਸਨ, ਉਹਨਾਂ ਦੇ ਮਤਲਬ ਘਰ ਵਾਲੇ ਦਾ ਨਾਮ ਸੀ ਜੈ ਰਾਮ ਜੀ ਸੀਗੇ, ਤੇ ਉਹ ਇੱਥੋਂ ਦੇ ਸੁਲਤਾਨਪੁਰ ਦੇ ਰਹਿਣ ਵਾਲੇ ਸਨ। ਤੇ ਬੇਬੇ ਨਾਨਕੀ ਜੀ ਇੱਥੇ ਸੁਲਤਾਨਪੁਰ ਵਿਆਹੇ ਹੋਏ ਸਨ। ਉਸ ਤੋਂ ਬਾਅਦ guru nanak dev ji ਆਪਣੇ ਭੈਣ ਕੋਲੇ ਇੱਥੇ ਆ ਕੇ ਰਹਿਣ ਲੱਗ ਗਏ ਸੀਗੇ, ਤੇ ਉਹਨਾਂ ਨੇ ਕਾਫੀ ਲੰਬਾ ਸਮਾਂ ਇੱਥੇ ਹੀ ਬਤੀਤ, Sultanpur Lodhi ਦੇ ਵਿੱਚ ਬਤੀਤ ਕੀਤਾ, ਤੇ ਇੱਥੇ ਹੀ ਜੋ ਸਿੱਖੀ ਦਾ ਜੋ ਕਾਰਜ ਸੀ ਸਾਰੇ ਉਹਨਾਂ ਨੇ ਕੀਤਾ, ਤੇ ਆਪਣਾ ਜੋ ਉਹਨਾਂ ਜੋ ਜੋ ਉਹਨਾਂ ਨੇ ਸੌਦਾ ਸੱਚਾ ਸੌਦਾ ਕੀਤਾ ਸੀਗਾ, ਉਹ ਵੀ ਸਾਰਾ ਮੋਦੀ ਖਾਨਾ ਚਲਾਇਆ, ਉਹ ਵੀ Sultanpur Lodhi ਆ ਕੇ ਇੱਥੇ ਚਲਾਇਆ ਸਾਰਿਆਂ ਤੋਂ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਸਾਹਮਣੇ ਗੁਰਦੁਆਰਾ ਬੇਬੇ ਨਾਨਕੀ ਸਾਹਿਬ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਦਰਬਾਰ ਬਣਿਆ ਹੋਇਆ, ਤੇ ਜਿਵੇਂ ਇੱਧਰ ਤੁਸੀਂ ਸੱਜੀ ਸਾਈਡ ਤੇ ਦੇਖੋਗੇ ਤਾਂ ਸਰਾਂ ਬਣੀਆਂ ਹੋਈਆਂ ਨੇ, ਨਾਲ ਹੀ ਸਰਾਂ ਦੇ ਨਾਲ ਹੀ ਤੁਸੀਂ ਦੇਖੋਗੇ ਕਿ ਸਰਾਂ ਬਣੀਆਂ, ਨਾਲ ਹੀ ਤੁਸੀਂ ਦੇਖੋ ਲੰਗਰ ਹਾਲ ਬਣਿਆ ਹੋਇਆ ਇੱਧਰ ਦੋਸਤੋ। ਸਰ ਇਸ ਤਰ੍ਹਾਂ ਦੀ ਬਿਲਡਿੰਗ ਆ। ਅਗਰ ਤੁਸੀਂ ਇੱਥੇ ਰਹਿਣਾ ਹੈ, ਕੋਈ ਯਾਤਰੀ ਕੋਈ ਹਨੇਰਾ ਸਵੇਰਾ ਹੁੰਦਾ ਤਾਂ ਉੱਥੇ ਕਿਰਾਏ 'ਤੇ ਰੂਮ ਆ ਜੋ ਤੁਹਾਨੂੰ ਮਤਲਬ ਕਹਿ ਦਈਏ ਸਰਾਂ ਦੇ ਵਿੱਚ ਤੁਹਾਨੂੰ ਰੂਮ ਵੀ ਮਿਲ ਜਾਂਦੇ ਆ, ਇੱਥੇ ਤੁਸੀਂ ਰਹਿ ਸਕਦੇ ਹੋ ਅਗਰ ਤੁਸੀਂ ਲੇਟ ਫੇਟ ਹੁੰਦੇ ਹੋ। ਵੱਧ ਤੋਂ ਵੱਧ ਤੁਸੀਂ ਦੋ ਦਿਨ ਇੱਥੇ ਤੁਹਾਨੂੰ ਰੂਮ ਦਿੱਤਾ ਹੈ, ਦੋ ਦਿਨ ਤੋਂ ਵੱਧ ਲਈ ਤੁਹਾਨੂੰ ਰੂਮ ਨਹੀਂ ਦਿੱਤਾ ਜਾਂਦਾ ਦੋਸਤੋ। ਤੇ ਇਸ ਤੋਂ ਬਿਨਾਂ ਜੋ ਇੱਕ ਇੱਧਰ ਸੈਂਟਰ ਤੁਸੀਂ ਦੇਖ ਸਕਦੇ ਹੋ ਕਿ ਫ੍ਰੀ ਦੇ ਵਿੱਚ ਸਿਲਾਈ ਸੈਂਟਰ ਚਲਾ ਰਿਹਾ ਬੇਬੇ ਨਾਨਕੀ ਦੇ ਨਾਮ 'ਤੇ, ਜੋ ਇੱਕ ਸੈਂਟਰ ਚੱਲਦਾ ਇੱਥੇ, ਜੋ ਬੱਚੀਆਂ ਗੀਆਂ ਲੜਕੀਆਂ ਉਹਨਾਂ ਨੂੰ ਫ੍ਰੀ ਦੇ ਵਿੱਚ ਮਤਲਬ ਕਹਿੰਦੇ ਸਿਲਾਈ ਦੀ ਜੋ ਵੀ ਵਿੱਦਿਆ ਉਹ ਵਿੱਦਿਆ ਦਿੱਤੀ ਜਾਂਦੀ ਹੈ ਇੱਥੇ। ਤਾਂ ਤੁਸੀਂ ਸਾਰਾ ਹੀ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਆ ਜੋ ਬਣਿਆ ਹੋਇਆ ਹੈ ਬੇਬੇ ਨਾਨਕੀ ਦਾ, ਤੇ ਦਰਬਾਰ ਬਣਿਆ ਹੋਇਆ ਹੈ ਆਪਣਾ ਇਹ Sultanpur Lodhi ਦੇ ਵਿੱਚ ਜੋ ਬੇਬੇ ਨਾਨਕੀ ਦੇ ਨਾਮ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਦੋਸਤੋ। ਤੇ ਆਜੋ ਬਾਕੀ ਤੁਹਾਨੂੰ ਦਿਖਾਉਣੇ ਆ ਕਿ ਜਿਵੇਂ ਤੁਸੀਂ ਇੱਧਰ ਐਂਟਰ ਕਰੋਗੇ ਤਾਂ ਦੇਖੋ ਇੱਧਰ ਹਾਲ ਬਣਿਆ ਹੋਇਆ, ਔਰ ਇੱਧਰ ਆਪਣੇ ਇਤਿਹਾਸ ਨਾਲ ਲਿਖਿਆ ਹੋਇਆ ਬੇਬੇ ਨਾਨਕੀ ਦਾ, ਤੇ ਤੁਸੀਂ ਸਾਰਾ ਇੱਥੋਂ ਇਤਿਹਾਸ ਆਪਣਾ ਪੜ੍ਹ ਸਕਦੇ ਹੋ ਕਿੱਦਾਂ ਇੱਥੇ ਇਹ ਗੁਰਦੁਆਰਾ ਸਾਹਿਬ ਦੀ ਜੋ ਸਥਾਪਨਾ ਹੋਈ ਹੈ। ਇਸ ਦੇ ਨਾਲ ਇੱਥੇ ਗੁਰਮਤਿ ਲਿਟਰੇਚਰ ਵੀ ਹੈ, ਜਿਹਦੇ ਤੁਸੀਂ ਸੰਬੰਧਿਤ ਇੱਥੋਂ ਆਪਣਾ ਜੋ ਵੀ ਮਤਲਬ ਲਿਟਰੇਚਰ ਆਪਣਾ ਸਿੱਖੀ ਦਾ, ਗੁਰਮਤਿ ਦਾ, ਤੇ ਤੁਸੀਂ ਇੱਥੋਂ ਲੈ ਸਕਦੇ ਹੋ ਦੋਸਤੋ। ਇਹ ਸਾਰਾ ਮਤਲਬ ਇੱਦਾਂ ਬਣਿਆ ਹੋਇਆ ਇੱਥੋਂ, ਇੱਦਾਂ ਹੀ ਜੋੜਾ ਘਰ ਬਣਿਆ ਹੋਇਆ। ਇੱਥੇ ਤੁਸੀਂ ਇੱਦਾਂ ਐਂਟਰ ਕਰੋਗੇ ਤੇ ਇਹ ਇਹ ਰੋਡ ਤੁਸੀਂ ਦੇਖ ਸਕਦੇ ਹੋ Sultanpur Lodhi ਹੈ ਦੋਸਤੋ। ਤੇ Sultanpur Lodhi ਦੇ ਵਿੱਚ ਦੇਖੋ ਆਹ ਜਮਾ ਰੋਡ ਦੇ ਉੱਪਰ ਗੁਰਦੁਆਰਾ ਸਾਹਿਬ ਰਹਿ ਜਾਂਦਾ ਇੱਧਰ।